भाओ पंजाब बचाओ भईया पजाओ भईया पंजाओ भईया पिया चओ भईया पंजाओ पंजाब बचाओ भईया पजाओ पंजाब भईया पंजाओ पंजाब बचाओ भईया पंजाओर बजरंग ਅੱਗੇ ਕਾਂਡੇ ਨੇ ਅੱਗੇ ਆਈ ਜਿਹੜੀ ਅੱਜ ਸਾਡਾ ਰੋਜ਼ਮਾਰਚ ਆ ਜਿਹੜਾ ਕੱਟਣ ਦਾ ਸਾਡਾ ਜਿਹੜਾ ਮੁੱਖ ਕਾਰਨ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਹਿਸ਼ਾਰਪੁਰ ਜਿਹੜੇ ਦੇ ਵਿੱਚ ਇੱਕ 5 ਸਾਲ ਦੇ 마ਸੂਮ ਬੱਚੇ ਨਾਲ ਕਿੱਦਾਂ ਉਹਨੂੰ ਮਾਰਿਆ ਗਿਆ ਉਹਦੇ ਅੰਗਾਂ ਨਾਲ ਵੇੜਖਾਨੀ ਕੀਤੀ ਗਈ ਤੇ ਬੜਾ ਦੁਖਦਾਈ ਮਾਹੌਲ ਸੀ ਤੇ ਅਸੀਂ ਪ੍ਰਸ਼ਾਸਨ ਨੂੰ ਫੰਗੇ ਰਹਿੰਦੇ ਆ ਬੜੀ ਵਾਰ ਬੇਨਤੀ ਕੀਤੀ ਆ ਜਿਹਨੇ ਵੀ ਪ੍ਰਵਾਸੀ ਸ਼ਹਿਰ ਦੇ ਵਿੱਚ ਮੇਨ ਚੌਰਾਹਿਆਂ ਦੇ ਵਿੱਚ ਦੁਕਾਨਾਂ ਦੇ ਬੈਠੇ ਆ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਇਹਨਾਂ ਦੇ ਥਾਣਿਆਂ ਤੋਂ ਪੀਸੀਸੀ ਆ ਲਈਆਂ ਜਾਣ ਇਹਨਾਂ ਦੀਆਂ ਦੁਕਾਨਾਂ ਦੇ ਬਾਹਰ ਇਹਨਾਂ ਦੀਆਂ ਪੀਸੀਸੀਆਂ ਲੱਗੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਜੇ ਕੋਈ ਕ੍ਰਾਈਮ ਕਰਦਾ ਕ੍ਰਾਈਮ ਕਰਕੇ ਆਪਣੇ ਆਪਣੇ ਕੂਪੇ ਵਾਂਗ ਚਲ ਜਾਂਦੇ ਆ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਪੁਲਿਸ ਨੂੰ ਤੇ ਅਸੀਂ बार-बार ਬੇਨਤੀ ਕਰਾਂਗੇ ਸ਼ਹਿਰ ਦੇ ਸਾਰੇ ਜਿੰਨੇ ਵੀ ਇੱਥੇ ਕਾਰੋਬਾਰ ਕਰਦੇ ਆ ਪ੍ਰਵਾਸੀ ਆਪਣੀ ਵੈਰੀਫਿਕੇਸ਼ਨ ਆਪਣੀ ਪੀਸੀਸੀ ਜਿਹੜੀ ਆ ਥਾਣੇ ਪਹੁੰਚੇ ਇਹ ਨਹੀਂ ਹੈ ਕਰਦੇ ਕਿ ਸਾਰੇ ਸ਼ਹਿਰ ਨਿਵਾਸੀ ਜਿਹੜੇ ਆਪਣੇ ਲੈਵਲ ਤੇ ਅਸੀਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਨੀ ਸ਼ੁਰੂ ਕਰਾਂਗੇ